ਦੋ ਸੌ ਅੱਸੀ ਦਿਨਾਂ ਤੋਂ ਪੁਲਾੜ ਦੇ ਵਿੱਚ ਫਸੀ ਸੁਨੀਤਾ ਵਿਲੀਅਮ ਦੀ ਵਾਪਸੀ ਦੀਆਂ ਉਮੀਦਾਂ ਨੂੰ ਇੱਕ ਵਾਰ ਫਿਰ ਵੱਡਾ ਝਟਕਾ ਲੱਗਾ ਹੈ। ਸੁਨੀਤਾ ਵਿਲੀਅਮ ਅਤੇ ਉਸਦੇ ਸਾਥੀਆਂ ਦੀ ਵਾਪਸੀ ਇੱਕ ਵਾਰ ਫਿਰ ਟਾਲ ਦਿੱਤੀ ਗਈ ਹੈ। ਤਕਨੀਕੀ ਖਰਾਬੀ ਦੇ ਚਲਦੇ ਸਪੇਸ ਸਟੇਸ਼ਨ ਦੇ ਨਵੇਂ ਕਰੂ ਨੂੰ ਲੈ ਕੇ ਜਾ ਰਹੇ ਮਿਸ਼ਨ ਕਰੂ ਦਸ ਨੂੰ ਨਾਸਾ ਨੇ ਟਾਲ ਦਿੱਤਾ ਹੈ। ਇਸ ਮਿਸ਼ਨ ਨੂੰ ਬਾਰਾਂ ਮਾਰਚ ਨੂੰ SpaceX ਦੇ ਰਾਕੇਟ ਫਾਲਕਨ ਨੌਂ ਤੋਂ ਲਾਂਚ ਕੀਤਾ ਜਾਣਾ ਸੀ। ਇਸ ਵਿੱਚ ਚਾਰ ਪੁਲਾੜ ਯਾਤਰੀਆਂ ਨੂੰ ਰਵਾਨਾ ਕੀਤਾ ਜਾਣਾ ਸੀ, ਜਿਨ੍ਹਾਂ ਨੂੰ ਸਪੇਸ ਸਟੇਸ਼ਨ ਉੱਤੇ ਛੱਡਣ ਤੋਂ ਬਾਅਦ ਇਸ ਵਿੱਚ ਸੁਨੀਤਾ ਵਿਲੀਅਮਜ਼ ਅਤੇ ਤਿੰਨ ਹੋਰ ਸਾਥੀਆਂ ਦੀ ਵਾਪਸੀ ਹੋਣੀ ਸੀ, ਪਰ ਇਸ ਮਿਸ਼ਨ ਦੇ ਰਵਾਨਾ ਹੋਣ ਤੋਂ ਪਹਿਲਾਂ ਹੀ ਇਸ ਵਿੱਚ ਖਰਾਬੀ ਆ ਗਈ। ਦੱਸ ਦਈਏ ਕਿ ਸੁਨੀਤਾ ਵਿਲੀਅਮਜ਼ ਅਤੇ ਬੁਚ ਵਿਲਮੋਰ ਨਾਸਾ ਦੇ Joint Crew Flight Test Mission ਉੱਤੇ ਗਏ ਹੋਏ ਨੇ। ਸੁਨੀਤਾ ਸਪੇਸਕ੍ਰਾਫਟ ਪਾਇਲਟ ਸੀ ਅਤੇ ਦੋਹਾਂ ਨੇ ਉੱਥੇ ਅੱਠ ਦਿਨ ਰੁਕਣ ਤੋਂ ਬਾਅਦ ਧਰਤੀ ਉੱਤੇ ਵਾਪਸੀ ਕਰਨੀ ਸੀ। ਇਸ ਮਿਸ਼ਨ ਦਾ ਮੁੱਖ ਮਕਸਦ ਪੁਲਾੜ ਯਾਤਰੀਆਂ ਨੂੰ ਸਪੇਸ ਸਟੇਸ਼ਨ ਤੱਕ ਲਿਜਾ ਕੇ ਵਾਪਸ ਲਿਆਉਣ ਦੀ ਆਪਣੀ ਸਮਰੱਥਾ ਨੂੰ ਸਾਬਤ ਕਰਨਾ ਸੀ, ਪਰ ਲਾਂਚਿੰਗ ਤੋਂ ਬਾਅਦ ਹੀ ਇਸ ਮਿਸ਼ਨ ਦੇ ਵਿੱਚ ਕਈ ਤਰ੍ਹਾਂ ਦੀਆਂ ਖਰਾਬੀਆਂ ਆ ਗਈਆਂ, ਜਿਸ ਕਰਕੇ ਬੀਤੇ ਦੋ ਸੌ ਅੱਸੀ ਦਿਨਾਂ ਤੋਂ ਸੁਨੀਤਾ ਵਿਲੀਅਮ ਅਤੇ ਬੁਚ ਵਿਲਮੋਰ ਪੁਲਾੜ ਦੇ ਵਿੱਚ ਫਸੇ ਹੋਏ ਨੇ। ਡੋਨਾਲਡ ਟਰੰਪ ਨੇ ਇਹਨਾਂ ਪੁਲਾੜ ਯਾਤਰੀਆਂ ਨੂੰ ਵਾਪਸ ਲਿਆਉਣ ਦੀ ਜ਼ਿੰਮੇਵਾਰੀ ਐਲਨ ਮਸਕ ਨੂੰ ਸੌਂਪੀ ਹੈ। ਉਹਨਾਂ ਮਸਕ ਨੂੰ ਕਿਹਾ ਸੀ ਕਿ ਇਹਨਾਂ ਬਹਾਦਰ ਪੁਲਾੜ ਯਾਤਰੀਆਂ ਨੂੰ ਵਾਪਸ ਲਿਆਓ, ਜਿਨ੍ਹਾਂ ਨੂੰ ਬਾਈਡਨ ਨੇ ਪੁਲਾੜ ਦੇ ਵਿੱਚ ਛੱਡ ਦਿੱਤਾ ਹੈ, ਪਰ ਦੋਹਾਂ ਨੂੰ ਸ਼ਾਇਦ ਕੁਝ ਹੋਰ ਸਮਾਂ ਪੁਲਾੜ ਦੇ ਵਿੱਚ ਰਹਿਣਾ ਪਵੇਗਾ। ਫਿਲਹਾਲ ਸੁਨੀਤਾ ਵਿਲੀਅਮ ਨੂੰ ਪੁਲਾੜ ਦੇ ਵਿੱਚ ਕੁਝ ਹੋਰ ਸਮਾਂ ਰਹਿਣਾ ਪਵੇਗਾ। ਇਸ ਦੌਰਾਨ ਉਹਨਾਂ ਦੀ ਸਿਹਤ ਨੂੰ ਲੈ ਕੇ ਡਾਕਟਰਾਂ ਦੇ ਵੱਲੋਂ ਚਿੰਤਾ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੀਆਂ ਤਸਵੀਰਾਂ ਉਹਨਾਂ ਦੀਆਂ ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਹਾਲਤ ਕਾਫੀ ਖਰਾਬ ਨਜ਼ਰ ਆ ਰਹੀ ਹੈ। ਹਾਲਾਂਕਿ ਸੁਨੀਤਾ ਵਿਲੀਅਮਜ਼ ਕਹਿੰਦੇ ਨੇ ਕਿ ਉਹ ਪੂਰੀ ਤਰੀਕੇ ਦੇ ਨਾਲ ਠੀਕ ਨੇ।